ਸਤਿ ਸ਼੍ਰੀ ਅਕਾਲ ਜੀ, welcome ਆ ਜੀ ਤੁਹਾਡਾ ਆਪਣੇ ਚੈਨਲ Be Stylish ਤੇ। ਤੇ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅੱਜ ਕੱਲ੍ਹ ਗਰਮੀਆਂ ਦੇ ਸੀਜ਼ਨ ਦੇ ਵਿੱਚ ਆਪਾਂ ਕੁਛ ਹਲਕੇ ਫੁਲਕੇ ਡਿਜ਼ਾਈਨਸ ਆ ਜਿਹੜੇ ਰੈਡੀ ਕਰ ਰਹੇ ਹਾਂ, ਸੋ ਉਹ ਆਪਾਂ ਤੁਹਾਡੇ ਨਾਲ ਸ਼ੇਅਰ ਵੀ ਕਰ ਰਹੇ ਹਾਂ ਜੀ। ਬਹੁਤ ਸਾਰੇ ਰਿਕੁਐਸਟ ਵੀ ਸੀਗੀ ਸਾਨੂੰ ਕਿ ਤੁਸੀਂ ਜਿਹੜੇ ਸੂਟਸ ਆ ਜਿਵੇਂ ਅੱਜ ਕੱਲ੍ਹ ਸਮਰ ਵੇਅਰ, ਸੋ ਸਾਡੇ ਨਾਲ ਸ਼ੇਅਰ ਕਰੋ। ਸੋ ਆਪਾਂ ਤੁਹਾਡੇ ਲਈ ਸਮਰ ਵੇਅਰ ਸੂਟਸ ਲੈ ਕੇ ਆਏ ਹੈਗੇ ਆ। ਸੋ ਉਹਦੇ ਲਈ ਜਿਵੇਂ ਕਿ ਸਭ ਤੋਂ ਬੈਸਟ ਕੱਪੜਾ ਹੈਗਾ ਜੀ, ਜਿਵੇਂ ਅਗਰ ਤੁਸੀਂ ਲਾਈਨਿੰਗ ਨਹੀਂ ਲਾਉਣੀ ਹੈਗੀ ਤਾਂ ਉਹਦੇ ਲਈ ਤੁਸੀਂ ਕ੍ਰਸ਼ ਕਾਟਨ ਯੂਜ਼ ਕਰ ਸਕਦੇ ਹੋ। ਸੋ ਇਹਦਾ ਬਹੁਤ ਹੀ ਪਰਫੈਕਟ ਰਿਜ਼ਲਟ ਹੈ ਜੀ, ਬਹੁਤ ਹੀ ਸੋਫਟ ਹੈ, ਸਮੂਥ ਹੈ, ਵਿਦਆਊਟ ਲਾਈਨਿੰਗ, ਬਿਲਕੁਲ ਸੀ ਥਰੂ ਨਹੀਂ ਹੈਗਾ ਇਹ। ਤੁਸੀਂ ਇਹ ਚੀਜ਼ ਯੂਜ਼ ਕਰ ਸਕਦੇ ਹੋ। ਇਹਦੇ ਨਾਲ ਜਿਹੜਾ ਦੁਪੱਟਾ ਸੁਪਰ ਨੈਟ ਲੈ ਸਕਦੇ ਹੋ। ਸੋ ਆਪਣਾ ਵਰਕ ਹੈ ਜਿਹੜਾ ਆਪਣੇ ਅਕੋਰਡਿੰਗ ਕਰਾ ਸਕਦੇ ਹੋ। ਸੋ ਜਿਵੇਂ ਕਿ ਅਸੀਂ ਇੰਨਾ ਟਾਈਮ ਹੋ ਗਿਆ ਜੀ ਵਰਕ ਕਰਦੇ ਨੂੰ, ਸੋ ਤੁਹਾਡਾ ਸਾਰਿਆਂ ਦਾ ਸਾਡੇ 'ਤੇ ਟਰਸਟ ਹੋ ਜਾਣਾ ਚਾਹੀਦਾ ਕਿ ਅਗਰ ਹਲਕਾ ਹੀ ਵਰਕ ਅਸੀਂ ਤੁਹਾਨੂੰ ਨਹੀਂ ਦਿਖਾਉਂਦੇ ਤਾਂ ਅਸੀਂ ਜਿਹੜੇ ਕੋਈ ਵੀ ਵਰਕ ਕਰਨਾ ਹੈਗਾ, ਸੋ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਉਸ ਤਰ੍ਹਾਂ ਤੁਹਾਡੀ ਰੇਂਜ ਦੇ ਮੁਤਾਬਕ ਤੁਹਾਨੂੰ ਕਰਕੇ ਦੇਈਏ। ਸੋ ਇਹ ਹੈਗਾ ਜੀ ਕ੍ਰਸ਼ ਕਾਟਨ ਦੇ ਵਿੱਚ ਤੇ ਘੇਰੇ ਦੀ ਐਮਬਰਾਇਡਰੀ ਹੈਗੀ ਆ। ਤੁਸੀਂ ਨੈਕ 'ਤੇ, ਸੌਰੀ, ਪੋਟਲੀ ਬਟਨਸ ਵਗੈਰਾ ਦੇ ਸਕਦੇ ਹੋ। ਸੋ ਇਹ ਸੂਟ ਹੈ ਜਿਹੜਾ ਬਹੁਤ ਹੀ ਪਿਆਰਾ ਬਣੂਗਾ। ਇਸ ਤਰ੍ਹਾਂ ਇਹ ਬਾਜੂ ਦਾ ਵਰਕ ਹੈ ਜੀ ਤੇ ਸਿੰਪਲ ਸੋਬਰ ਜਿਹਾ ਜਿਵੇਂ ਤੁਸੀਂ ਇਹ ਸੂਟ ਲੈ ਸਕਦੇ ਹੋ। ਇਸ ਤਰ੍ਹਾਂ ਜੀ ਇਹਦੇ ਦੁਪੱਟੇ 'ਤੇ ਵੀ ਬਹੁਤ ਹੀ ਪਿਆਰੀ ਲੇਸ ਤੇ ਟਾਈ ਡਾਈ ਕੀਤਾ ਹੋਇਆ। ਸੋ ਇਸ ਤਰ੍ਹਾਂ ਜੀ, ਸੋ ਬਹੁਤ ਹੀ ਡਿਫਰੈਂਟ ਜਿਹਾ ਇਹਦਾ ਕੰਸੈਪਟ ਹੈਗਾ ਕਿ ਹਲਕੀਆਂ ਵੇਲਾਂ ਵੀ ਨੇ ਤੇ ਤੁਸੀਂ ਇਹ ਸੂਟਸ ਨੂੰ ਥੋੜ੍ਹਾ ਜਿਹਾ ਸਟਾਈਲ ਦੇ ਨਾਲ ਜਿਵੇਂ ਯੂਜ਼ ਕਰ ਸਕਦੇ ਹੋ। ਸੋ ਜਿਵੇਂ ਇਹ ਹੈਗਾ ਜੀ, ਇਹ ਆਪਾਂ ਘੇਰਾ ਰੈਡੀ ਕੀਤਾ ਹੈਗਾ ਪਰਪਲ ਦੇ ਉੱਤੇ ਬਲੈਕ ਕਲਰ, ਦੇਖੋ ਕਿੰਨਾ ਪਿਆਰਾ ਲੱਗਿਆ ਹੈਗਾ। ਸੋ ਇਹਦੇ ਨਾਲ ਜਿਵੇਂ ਆਪਾਂ ਬਾਟਮ ਤੇ, ਸੋ ਬਾਜੂ ਇਹਦੇ ਨਾਲ, ਹਾਂਜੀ, ਬਾਜੂ ਤੇ ਇਸ ਤਰ੍ਹਾਂ ਦੀ ਐਮਬਰਾਇਡਰੀ ਕੀਤੀ ਹੋਈ ਹੈ ਜੀ ਔਰ ਇਹ ਪੌਂਚੇ ਤੇ ਵੀ ਇਸ ਤਰ੍ਹਾਂ ਦਾ ਵਰਕ ਕੀਤਾ ਹੋਇਆ। ਸੋ ਇਹ ਵੀ ਇਹਦੇ ਨਾਲ ਜਿਹੜਾ ਦੁਪੱਟਾ ਹੈਗਾ ਜੀ ਉਹ ਇਸ ਤਰ੍ਹਾਂ ਲਾਈਨਸ ਵਾਲਾ ਦੁਪੱਟਾ ਆਪਾਂ ਰੈਡੀ ਕੀਤਾ ਹੈਗਾ। ਸੋ ਵਿੱਚ ਬਲੈਕ ਕਲਰ ਦੀਆਂ ਲਾਈਨਸ ਦਿੱਤੀਆਂ ਹੋਈਆਂ। ਸੋ ਇਹ ਵੀ ਜਿਵੇਂ ਹਲਕਾ ਫੁਲਕਾ ਅਗਰ ਤੁਸੀਂ ਸਮਰ ਲਈ ਕੁਛ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਇਸ ਤਰ੍ਹਾਂ ਦਾ ਰੈਡੀ ਕਰਵਾ ਸਕਦੇ ਹੋ। ਤੇ ਨੈਕਸਟ ਹੈਗਾ ਜੀ ਬਹੁਤ ਹੀ ਪਿਆਰਾ ਜਿਹਾ ਡਿਫਰੈਂਟ ਜਿਹਾ ਵਰਕ ਹੈਗਾ। ਸੋ ਇਹ ਹੈਗਾ ਜਿਵੇਂ ਕਾਟਨ ਸਟੱਫ ਦੇ ਉੱਪਰ।
ਇਹਦੇ ਵਿੱਚ ਆਪਾਂ ਜਿਵੇਂ ਸਟੱਫ ਹੈਗਾ, ਇਹ ਥੋੜ੍ਹਾ ਜਿਹਾ ਸੈਲਫ ਹੈ, ਕਾਫੀ ਸੈਲਫ ਹੈ ਇਹਦੇ ਵਿੱਚ, ਕਰੀਮ ਦੇ ਵਿੱਚ ਯੈਲੋ, ਔਰ ਆਪਾਂ ਇਹਦੇ ਵਿੱਚ ਜਿਵੇਂ ਇਸ ਤਰ੍ਹਾਂ ਨੈਟ ਲਾ ਕੇ ਇਹਨੂੰ ਬਿਲਕੁਲ ਨਾਲ ਦੇ ਸਿਮਿਲਰ ਥ੍ਰੈਡ ਦੇ ਨਾਲ ਆਪਾਂ ਇਹਨੂੰ ਵਰਕ ਕੀਤਾ ਹੋਇਆ। ਸੋ ਬਹੁਤ ਹੀ ਪਿਆਰੇ ਫਲਾਰ ਦਿੱਤੇ ਹੋਏ ਆ, ਨੀਚੇ ਔਰਗੈਂਜ਼ਾ ਲਾਇਆ ਹੋਇਆ। ਇਹਨੂੰ ਤੁਸੀਂ ਜਿਸ ਤਰ੍ਹਾਂ ਜੇ ਔਰਗੈਂਜ਼ਾ ਕਾਟਨ ਦੇ ਸੂਟਸ 'ਤੇ ਲਗਾਉਣੇ ਤੇ ਥੋੜ੍ਹਾ ਜਿਹੀ ਉਸ ਤਰ੍ਹਾਂ ਆਪਾਂ ਉਸ ਤਰ੍ਹਾਂ ਸੂਟ ਆਪਾਂ ਨੂੰ ਰੱਖਣਾ ਪੈਂਦਾ, ਕਿਉਂਕਿ ਅਗਰ ਡੇਲੀ ਆਪਾਂ ਇਹਨੂੰ ਵਾਸ਼ ਕਰਦੇ ਹਾਂ, ਥੋੜ੍ਹਾ ਔਰਗੈਂਜ਼ਾ ਖਰਾਬ ਹੋ ਜਾਂਦਾ। ਸੋ ਅਗਰ ਤੁਸੀਂ ਕਿਸੇ ਨੇ ਵੀ ਇਹ ਸੂਟ ਬਾਏ ਕਰਨਾ ਤਾਂ ਉਸ ਤਰੀਕੇ ਦੇ ਅਕੋਰਡਿੰਗ ਹੀ ਬਾਏ ਕਰਿਓ, ਕਿਉਂਕਿ ਜਿਹੜਾ ਇਹ ਔਰਗੈਂਜ਼ਾ ਹੈ ਜੀ, ਥੋੜ੍ਹੇ ਜ਼ਿਆਦਾ ਯੂਜ਼ਸ ਲਈ ਨਹੀਂ ਹੈਗਾ। ਸੋ ਪਰ ਇਹਦੀ ਜਿਹੜੀ ਲੁੱਕ ਹੈਗੀ ਹੈ ਜੀ, ਇਹ ਬਹੁਤ ਹੀ ਪਿਆਰੀ ਆਉਂਦੀ ਹੈ। ਸੋ ਇਹਨੂੰ ਦੇਖ ਸਕਦੇ ਹੋ ਤੁਸੀਂ ਇਸ ਤਰ੍ਹਾਂ, ਔਰ ਇਹਦੇ ਜਿਹੜੇ ਇਸ ਤਰ੍ਹਾਂ ਬਾਜੂ ਤੇ ਆਪਾਂ ਕੱਟ ਵਰਕ ਦਿੱਤਾ ਹੋਇਆ, ਔਰ ਇਹਦੇ ਵੀ ਆਪਾਂ ਬਾਟਮ ਤੇ ਵਰਕ ਨਹੀਂ ਹੋਣਾਗਾ। ਅਗਰ ਤੁਸੀਂ ਬਾਟਮ ਤੇ ਕਰਵਾਉਣਾ ਚਾਹੁੰਦੇ ਹੋ ਤਾਂ ਕਰਵਾ ਸਕਦੇ ਹੋ। ਸੋ ਆਪਣੇ ਕੋਲ ਇਹ ਰੈਡੀ ਹੈ ਜੀ ਸੂਟ। ਨੈਕਸਟ ਹੈਗਾ ਜੀ ਰੂਬੀ ਦੀ ਕਾਟਨ ਤੇ ਹੀ ਇਹ ਵਰਕ ਹੋਇਆ ਹੋਇਆ, ਮਸ਼ੀਨੀ ਵਰਕ ਦੀ ਐਮਬ੍ਰੋਇਡਰੀ ਦਾ ਹੀ ਸੂਟ ਹੈ। ਇਹਨੂੰ ਤੁਸੀਂ ਲਾਈਨਿੰਗ ਲਾ ਕੇ ਬਣਾਓ, ਬਹੁਤ ਹੀ ਪਿਆਰਾ ਬਣੇਗਾ। ਸੋ ਇਹ ਹੈਗਾ ਜੀ ਜਿਵੇਂ ਵਰਕ ਸਿੰਗਲ ਥ੍ਰੈਡ ਦਾ, ਸਾਈਡਸ ਤੇ ਆਪਾਂ ਇਸ ਤਰ੍ਹਾਂ ਵਰਕ ਕੀਤਾ ਹੋਇਆ ਔਰ ਵਿੱਚ ਹੈ ਜਿਹੜੇ ਫਲਾਰ ਦਿੱਤੇ ਹੋਏ ਇਸ ਤਰ੍ਹਾਂ। ਸੋ ਬਹੁਤ ਹੀ ਸੋਬਰ ਜੀ ਇਹਦੀ ਡਿਜ਼ਾਈਨਿੰਗ ਹੈ। ਇਹਦੇ ਨਾਲ ਤੁਸੀਂ ਲਾਈਟ ਡਾਰਕ ਦੁਪੱਟਾ ਵੀ ਟਾਈ ਡਾਈ ਕਰ ਸਕਦੇ ਹੋ। ਸੋ ਉਹਦੇ ਨਾਲ ਵੀ ਇੱਕ ਬਹੁਤ ਹੀ ਪਿਆਰੀ ਲੁੱਕ ਆਉਂਦੀ ਹੈ ਇਸ ਤਰ੍ਹਾਂ ਜੀ। ਸੋ ਇਹ ਸੀ ਜੀ ਸਾਰੇ ਬਹੁਤ ਹੀ ਡਿਫਰੈਂਟ ਸਟਾਈਲ ਦੇ ਕਾਟਨ ਦੇ ਸੂਟ। ਸੋ ਤੁਸੀਂ ਵੀ ਇਹ ਸੂਟ ਆਰਡਰ ਕਰਨੇ ਆ ਜੀ ਤਾਂ ਆਪਣਾ WhatsApp number 7589231377 ਤੇ ਜਾ ਕੇ ਤੁਸੀਂ ਸੂਟਸ ਆ ਜਿਹੜੇ ਆਰਡਰ ਕਰ ਸਕਦੇ ਹੋ। ਸੋ thank you ਜੀ, thank you so much.